ਬਈ ਆ ਤੁਸੀਂ ਦੇਖ ਸਕਦੇ ਹੋ ਮੇਰੇ ਜਿਹੜੇ ਹੱਥ ਵਿੱਚ ਸਕੈਟ ਸ਼ੂ ਫੜੇ ਹੋਏ ਆ ਬਈ, ਇਹ ਮੇਰੇ ਛੋਟੇ ਬ੍ਰਦਰ ਦੇ ਸਕੈਟ ਸ਼ੂ ਹੈ ਤੇ ਇਹਨੂੰ ਉਹਨੇ ਆਫਲਾਈਨ ਮਾਰਕੀਟ ਚੋਂ ਖਰੀਦਿਆ ਸੀ 1800 ਰੁਪਏ ਵਿੱਚ। ਤੇ ਹੁਣ ਤੁਸੀਂ ਜਿਹੜੇ ਬਈ ਮੇਰੇ ਹੱਥ ਵਿੱਚ ਸਕੈਟ ਸ਼ੂ ਫੜੇ ਹੋਏ ਦੇਖ ਰਹੇ ਹੋ ਬਈ, ਇਹਨੂੰ ਆਪਾਂ ਘਰੇ ਤਿਆਰ ਕੀਤਾ ਹੈ। ਜਿਵੇਂ ਤੁਸੀਂ ਪਹਿਲਾਂ ਥੰਬਨੇਲ ਵਿੱਚ ਦੇਖ ਚੁੱਕੇ ਆ, ਇਹਨੂੰ ਬਈ ਆਪਾਂ ਘਰੇ ਤਿਆਰ ਕੀਤਾ ਤੇ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ ਜਿਹੜੀ ਕੋਸਟ ਆਈ ਉਹ ਮਾਤਰ 100 ਰੁਪਏ ਆ। 100 ਰੁਪਏ ਵਿੱਚ ਆਪਣਾ ਜੁਗਾੜ ਤਿਆਰ ਹੋ ਗਿਆ ਬਿਨਾਂ ਸ਼ੂ ਤੋਂ। ਚਲੋ ਬਈ ਸਭ ਤੋਂ ਪਹਿਲਾਂ ਆਪਾਂ ਇਹ ਦੇਖ ਲੈਂਦੇ ਹਾਂ ਕਿ ਜਿਹੜੇ ਮੈਂ ਸਕੈਟ ਸ਼ੂ ਹੈ ਕਿਵੇਂ ਤਿਆਰ ਕੀਤੇ ਆ ਤੇ ਤਿਆਰ ਇਹ ਹੋ ਚੁੱਕੇ ਆ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਚਲਾਵਾਂਗੇ, ਯਾਨੀ ਕਿ ਇਸ ਤੇ ਫਸਟ ਟ੍ਰਾਇਲ ਲਵਾਂਗੇ। ਬਾਈ ਹੁਣ ਤੱਕ ਤੁਸੀਂ ਦੇਖ ਲਿਆ ਜਿਹੜੇ ਆਪਾਂ ਟਾਇਰਾਂ ਵਾਲੇ ਬੂਟ ਤਿਆਰ ਕਰੇ ਆ ਕਿੰਨੀ ਆਸਾਨੀ ਨਾਲ ਤੇ ਵਧੀਆ ਤਿਆਰ ਹੋ ਗਿਆ ਤੇ ਕੋਈ ਜ਼ਿਆਦਾ ਔਖਾ ਕੰਮ ਹੈ ਨਹੀਂਗਾ। ਤੇ ਹੁਣ ਬਾਈ ਉਹ ਤਿਆਰ ਹੋ ਚੁੱਕਿਆ ਤੇ ਉਹਨਾਂ ਨੂੰ ਚਲਾਉਣ ਵਾਸਤੇ ਵੀ ਇੱਕ ਟੈਲੈਂਟ ਬੰਦਾ ਚਾਹੀਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਜਿਹੜੇ 1800 ਵਾਲੇ ਜਿਹੜੇ ਬੂਟ ਆ ਉਹ ਮੇਰੇ ਬ੍ਰਦਰ ਦੇ ਆ ਤੇ ਉਹ ਬਹੁਤ ਵਧੀਆ ਸਕੇਟਿੰਗ ਕਰ ਲੈਂਦਾ। ਤੇ ਹੁਣ ਆਜੋ ਆਪਾਂ ਉਹਦੇ ਕੋਲੇ ਚੱਲਦੇ ਆਂ। ਬਾਈ ਆਹ ਆਪਣਾ ਛੋਟਾ ਬ੍ਰਦਰ ਹੈ ਗੈਰੀ ਤੇ ਹੁਣ ਇਹਦੇ ਬਾਈ ਬੂਟ ਪਾਏ ਹੋਏ ਆ, ਇਹ ਬਿਲਕੁਲ ਰੈਡੀ ਆ ਚਲਾਉਣ ਵਾਸਤੇ। ਰੈਡੀ ਆ ਬ੍ਰਦਰ?
ਘੁਮਾ ਦੇ। ਬਾਈ, ਹੁਣ ਤੱਕ ਤੁਸੀਂ ਜਿਹੜੀ ਆਪਣੇ ਟਾਇਰਾਂ ਵਾਲੇ ਬੂਟਾਂ ਦੀ ਪਰਫਾਰਮੈਂਸ ਦੇਖੀ ਹੈ ਕਿ ਕਿੰਨੀ ਵਧੀਆ ਸੀ, ਹਨਾ? ਤੇ ਹਜੇ ਤੱਕ ਉਹਨਾਂ, ਯਾਨੀ ਕਿ ਉਹਨਾਂ ਬੂਟਾਂ ਨੂੰ ਹੋਇਆ ਕੁਝ ਨਹੀਂ। ਬਹੁਤ ਵਾਰ ਟਰਾਈ ਅਸੀਂ ਕੀਤਾ ਤੇ ਗੈਰੀ ਬਾਈ ਨੇ ਬਹੁਤ ਵਾਰ ਚਲਾਇਆ। ਬਾਈ, ਕਿਵੇਂ ਲੱਗਿਆ ਯਾਰ ਤੈਨੂੰ?
ਇੱਕ ਨੰਬਰ, ਘੈਂਟ ਜਮਾਂ।
ਘੈਂਟ ਬਣਿਆ ਨਾ? ਤੇ ਬਾਈ, ਸਾਨੂੰ ਵੀ ਬਹੁਤ ਖੁਸ਼ੀ ਆ, ਅਸੀਂ ਕੰਮ ਕੀਤਾ ਉਸ ਚੀਜ਼ ਤੇ, ਤੇ ਬਹੁਤ ਵਧੀਆ ਬਣੀ ਆ ਉਹ ਚੀਜ਼, ਜੁਗਾੜ ਬਹੁਤ ਵਧੀਆ ਲੱਗਿਆ ਉਹ। ਤੇ ਇਸ ਤੋਂ ਇਲਾਵਾ ਬਾਈ, ਮੇਰੀ ਟੀਮ ਵਿੱਚ ਹੋਰ ਦੋ ਚਾਰ ਬੰਦੇ ਜਿਹੜੇ ਨਾਲ ਆਏ ਹੋਏ ਆ, ਹੁਣ ਉਹ ਟਰਾਈ ਕਰਨਗੇ। ਦੂਜੇ ਮੈਂਬਰ ਦੀ ਵਾਰੀ ਆ ਗਈ ਆ। ਤੇ ਬਾਈ, ਤੂੰ ਇਹ ਪਹਿਲਾਂ ਚਲਾਏ ਕਿ ਨਹੀਂ ਚਲਾਏ?
ਨਾ।
ਚਲਾਏ। ਬਾਈ, ਤੁਹਾਨੂੰ ਪਹਿਲਾਂ ਹੀ ਦੱਸ ਦੇ ਕਿ ਉਹ ਗੈਰੀ ਬਾਈ ਤੋਂ ਬਿਨਾਂ ਹੋਰ ਕਿਸੇ ਨੇ ਚਲਾਏ ਹੀ ਨਹੀਂ ਗੇ ਇਹ। ਤੇ ਦੇਖਦੇ ਆ ਕਿਵੇਂ ਚਲਾਉਂਦਾ। ਬਾਕੀ ਤੇਰੇ ਨਾਲ ਰਹੀਏ ਕਿ ਤੂੰ ਪਾਸੇ ਜਾਈਏ ਅਸੀਂ?
ਵੇਖ ਲੈ ਪਹਿਲਾਂ ਇੱਕ।
ਚਲੋ ਦੇਖਦੇ ਆ, ਟਰਾਈ ਕਰਦੇ ਆ। ਓਕੇ, ਚੱਲ ਚਲਾ। ਨਹੀਂ, ਨਹੀਂ, ਬੈਠ ਜਾ। ਦੁਬਾਰਾ ਟਰਾਈ ਕਰ, ਦੁਬਾਰਾ। ਚੱਲ, ਚੱਲ, ਚਲਾ। ਉਹਨੂੰ ਖਿੱਚ ਕੇ ਚਲਾਉਣਾ, ਖਿੱਚ ਕੇ। ਬਾਈ, ਹੁਣ ਲਾਸਟ ਵਿੱਚ ਮੈਂ ਟਰਾਈ ਕਰਕੇ ਦੇਖਦਾ, ਮੈਂ ਵੀ ਨਹੀਂ ਕਿਤੇ ਚਲਾਈ ਆ, ਪਹਿਲੀ ਵਾਰ ਚਲਾ ਕੇ ਦੇਖਦਾ ਕਿਵੇਂ ਚੱਲਦੇ ਆ। ਨਹੀਂ ਬਾਈ, ਆਪਣੇ ਵਾਸ ਦਾ ਰੋਗ ਨਹੀਂ।
ਨਹੀਂ।
ਨਹੀਂ ਬਾਈ, ਸਾਡੇ ਤੋਂ ਨਹੀਂ ਚੱਲਣੇ।
ਗੈਰੀ, ਗੈਰੀ।
ਬਾਈ, ਕੁੱਲ ਮਿਲਾ ਕੇ ਇਸ ਜੁਗਾੜ ਬਾਰੇ ਆਪਾਂ ਜੇ ਗੱਲ ਕਰੀਏ ਤਾਂ ਬਹੁਤ ਘੈਂਟ ਬਣਿਆ ਇਹ ਜੁਗਾੜ। ਕਿੰਨਾ ਆਪਾਂ ਇਹਨੂੰ ਚਲਾ ਲਿਆ, ਹਜੇ ਵੀ ਇਹਦੇ ਟਾਇਰਾਂ ਨੂੰ ਕੁਝ ਨਹੀਂ ਹੋਇਆ, ਯਾਨੀ ਕਿ ਇੱਕ ਨੰਬਰ ਜੁਗਾੜ ਬਣਿਆ। ਤੇ ਹੋਰ ਬਾਈ ਬਹੁਤ ਘੈਂਟ ਘੈਂਟ ਜੁਗਾੜ ਆਪਣੇ ਚੈਨਲ ਤੇ ਆਉਣੇ ਆ, ਤੇ ਜਿਹੜੇ ਵੀਰ ਨਵੇਂ ਆ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜਿਹੜੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ thank you. ਤੇ ਹੁਣ ਆਪਾਂ ਕੱਲ ਨੂੰ ਮਿਲਦੇ ਆ ਇੱਕ ਨਵੇਂ ਜੁਗਾੜ ਨਾਲ।